ਲਾਈਵ। ਹੰਝੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ, ਦਾਗੇ ਜਾ ਰਹੇ ਨੇ, ਆਵਾਜ਼ਾਂ ਆ ਰਹੀਆਂ ਨੇ, ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਐਕਸਕਲੂਸਿਵ ਤਸਵੀਰਾਂ PTC News ਤੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਸਥਿਤੀ ਨੂੰ ਕੰਟਰੋਲ ਰੱਖਣ ਦੇ ਲਈ ਲਗਾਤਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਬਾਰਡਰ ਨੇੜੇ ਟਰੈਕਟਰ ਲੈ ਕੇ ਕੁਝ ਕਿਸਾਨ ਪਹੁੰਚੇ ਸਨ ਤੇ ਦੂਰ ਕਰਨ ਦੇ ਲਈ, ਬਾਰਡਰ ਤੋਂ ਹਟਾਉਣ ਦੇ ਲਈ ਕਿਸਾਨਾਂ ਨੂੰ ਹਰਿਆਣਾ ਪੁਲਿਸ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਡਰੋਨ ਦੇ ਰਾਹੀਂ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ, ਪੈਣੀ ਨਜ਼ਰ ਇਸ ਪੂਰੇ ਪ੍ਰਦਰਸ਼ਨ ਤੇ ਡਰੋਨ ਰਾਹੀਂ ਰੱਖੀ ਜਾ ਰਹੀ ਹੈ ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਹੰਝੂ ਗੈਸ ਦੇ ਗੋਲੇ ਲਗਾਤਾਰ ਹਰਿਆਣਾ ਪੁਲਿਸ ਦੇ ਵੱਲੋਂ ਦਾਗੇ ਜਾ ਰਹੇ ਨੇ, ਸੁੱਟੇ ਜਾ ਰਹੇ ਨੇ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ
हमारे सर पे।
ਤੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਸਥਿਤੀ ਹੱਥੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ, ਹਲਚਲ ਵੱਧਦੀ ਨਜ਼ਰ ਆ ਰਹੀ ਹੈ, ਭਗਦੜ ਮਚਦੀ ਨਜ਼ਰ ਆ ਰਹੀ ਹੈ। ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ, ਕਿਸਾਨ ਭੱਜ ਰਹੇ ਨੇ, ਪਿੱਛੇ ਹਟ ਰਹੇ ਨੇ ਤਾਂ ਕਿ ਹੰਝੂ ਗੈਸ ਦੇ ਗੋਲੇ ਤੋਂ ਅਸਰ ਤੋਂ ਬਚ ਸਕਣ। ਹਾਲਾਂਕਿ ਪੁਖਤਾ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਗਏ ਨੇ, ਮਿੱਟੀ ਦੇ ਬੋਰੇ ਭਰੇ ਗਏ ਨੇ, ਗਿੱਲੀਆਂ ਬੋਰੀਆਂ ਰੱਖੀਆਂ ਗਈਆਂ ਨੇ, ਟਰੈਕਟਰ ਟਰਾਲੀਆਂ ਲਿਆਈਆਂ ਗਈਆਂ ਨੇ ਜਿਨ੍ਹਾਂ ਦੇ ਪਿੱਛੇ ਵੱਡੇ ਵੱਡੇ ਪੰਖੇ ਲੱਗੇ ਹੋਏ ਨੇ, ਜਿਨ੍ਹਾਂ ਤੋਂ ਅਥਰੂ ਗੈਸ ਦੇ ਜੋ ਗੋਲਿਆਂ ਦਾ ਪ੍ਰਭਾਵ ਹੈ ਉਸ ਨੂੰ ਘੱਟ ਕੀਤਾ ਜਾ ਸਕਦਾ ਹੈ। ਤਸਵੀਰਾਂ ਸ਼ੰਭੂ ਬਾਰਡਰ, ਕੈਮਰਾ ਇੱਕ ਤੇ ਕੈਮਰਾ ਦੋ, ਦੋ ਤਸਵੀਰਾਂ। ਕਿਸਾਨਾਂ ਦਾ ਵੱਡਾ ਹਜੂਮ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਇਹਨਾਂ ਦੇ ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਲਗਾਤਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਹਰਿਆਣਾ ਪੁਲਿਸ ਦੇ ਵੱਲੋਂ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਇਕੱਠੇ ਹੋਏ ਨੇ। ਐਮਐਸਪੀ ਦੀ ਮੰਗ ਤੇ ਲਗਾਤਾਰ ਰੇੜਕਾ ਬਣਿਆ ਹੋਇਆ ਹੈ, ਪੇਚ ਫਸਿਆ ਹੋਇਆ ਹੈ, ਕਿਉਂਕਿ ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਨੇ। ਸਵਾਮੀਨਾਥਨ ਰਿਪੋਰਟ ਦੀ ਸਿਫਾਰਸ਼ਾਂ ਦੇ ਅਨੁਸਾਰ ਐਮਐਸਪੀ ਦਿੱਤੀ ਜਾਏ, ਇਹ ਮੰਗ ਕਿਸਾਨਾਂ ਦੀ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਹੁਣ ਬਾਈ ਤੋਂ ਤੇਈ ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਦਾ ਕਾਨੂੰਨੀ ਗਰੰਟੀ ਬਣਾ ਕੇ ਦਿੱਤੀ ਜਾਏ ਤੇ ਸਵਾਮੀਨਾਥਨ ਰਿਪੋਰਟ ਦੀ ਸਿਫਾਰਸ਼ਾਂ ਦੇ ਅਨੁਸਾਰ ਦਿੱਤੀ ਜਾਏ। ਕਿਸਾਨਾਂ ਦਾ ਇੱਕ ਪਾਸੇ ਤਰਕ ਹੈ ਤਾਂ ਦੂਜੇ ਪਾਸੇ ਸਰਕਾਰ ਦੇ ਵੀ ਆਪਣੇ ਤਰਕ ਨੇ, ਆਪਣਾ ਗਣਿਤ ਹੈ ਜਿਸ ਨੂੰ ਸਮਝਣਾ ਬੇਹੱਦ ਲਾਜ਼ਮੀ ਹੈ। ਸੋ ਅੱਜ ਪੰਜਵੇਂ ਗੇੜ ਦੀ ਬੈਠਕ ਹੋਏਗੀ, ਕੀ ਕੁਝ ਇਸ ਬੈਠਕ ਦੇ ਵਿੱਚ ਨਤੀਜਾ ਨਿਕਲੇਗਾ ਵੇਖਣਾ ਲਾਜ਼ਮੀ ਹੋਏਗਾ। ਪਰ ਬਾਰਡਰ ਦੀਆਂ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਬਹੁਤ ਕੁਝ ਕਿਸਾਨ ਆਗੂਆਂ ਦੀਆਂ ਚੁਣੌਤੀਆਂ ਨੂੰ ਦਰਸਾ ਰਹੀਆਂ ਨੇ। ਸ਼ੰਭੂ ਬਾਰਡਰ ਤੇ ਸਥਿਤੀ ਲਗਾਤਾਰ ਜੋ ਹੈ ਤਣਾਅ ਵਾਲੀ ਬਣਦੀ ਵੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਡਰੋਨ ਦੇ ਰਾਹੀਂ ਪੈਣੀ ਨਜ਼ਰ ਰੱਖੀ ਜਾ ਰਹੀ ਹੈ, ਡਰੋਨਾਂ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਉਹ ਤਾਂ ਉੱਥੇ ਹੀ ਐਂਬੂਲੈਂਸ ਪਹੁੰਚੀ ਹੋਈ ਹੈ ਤਾਂ ਕਿ ਜੋ ਫੱਟੜ ਹੋ ਰਹੇ ਨੇ, ਮੌਕੇ ਤੇ ਜ਼ਖਮੀ ਹੋ ਰਹੇ ਨੇ, ਉਹਨਾਂ ਨੂੰ ਤੁਰੰਤ ਇਲਾਜ ਦਿੱਤਾ ਜਾ ਸਕੇ।
ਸੋ ਡਰੋਨ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਹਰਿਆਣਾ ਪੁਲਿਸ ਦੇ ਵੱਲੋਂ, ਤਾਂ ਦੂਜੇ ਪਾਸੇ ਕਿਸਾਨ ਵੀ ਤਿਆਰ ਨੇ, ਪਤੰਗਾਂ ਉਡਾ ਰਹੇ ਨੇ। ਪਤੰਗਾਂ ਦੇ ਨਾਲ ਪੇਚੇ ਪਾ ਕੇ ਡਰੋਨ ਨੂੰ ਡੀਐਕਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਵੇਖ ਸਕਦੇ ਹੋ, ਪਤੰਗਾਂ ਦੇ ਨਾਲ ਡਰੋਨ ਦੇ ਪੇਚੇ ਪੈ ਰਹੇ ਨੇ ਤਾਂ ਕਿ ਡਰੋਨ ਨੂੰ ਹੇਠਾਂ ਲਾਇਆ ਜਾ ਸਕੇ, ਉਸ ਦੇ ਅਸਰ ਨੂੰ ਘੱਟ ਕੀਤਾ ਜਾ ਸਕੇ। ਸੋ ਲਗਾਤਾਰ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨੇ। ਕਿਸਾਨ ਤਿਆਰ ਬਰ ਤਿਆਰ ਨੇ, ਤਾਂ ਉੱਥੇ ਹੀ ਸੁਰੱਖਿਆ ਦੇ ਇੰਤਜ਼ਾਮਾਤ ਕੀਤੇ ਹੋਏ ਨੇ ਹਰਿਆਣਾ ਪੁਲਿਸ ਦੇ ਵੱਲੋਂ। ਡਰੋਨ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ, ਪਰ ਹੰਝੂ ਗੈਸ ਦੇ ਗੋਲੇ ਵੀ ਲਗਾਤਾਰ ਦਾਗੇ ਜਾ ਰਹੇ ਨੇ, ਲਗਾਤਾਰ ਸੁੱਟੇ ਜਾ ਰਹੇ ਨੇ, ਤਾਂ ਜੋ ਕਿਸਾਨ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਕਿਉਂਕਿ ਮਿਲੀ ਜਾਣਕਾਰੀ ਦੇ ਅਨੁਸਾਰ ਕੁਝ ਕਿਸਾਨ ਟਰੈਕਟਰ ਲੈ ਕੇ ਬਾਰਡਰ ਤੱਕ ਪਹੁੰਚੇ ਸਨ, ਜਿਨ੍ਹਾਂ ਨੂੰ ਦੂਰ ਕਰਨ ਦੇ ਲਈ ਹੰਝੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ। ਸੋ ਡਰੋਨ ਰਾਹੀਂ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਨੂੰ ਲੈ ਕੇ ਪਹਿਲਾਂ ਹੀ ਵਿਚਾਰ ਚਰਚਾ ਕੀਤੀ ਜਾ ਚੁੱਕੀ ਹੈ, ਕਈ ਨਿਰਦੇਸ਼ ਪੁਲਿਸ ਅਧਿਕਾਰੀਆਂ ਨੂੰ ਦਿੱਤੇ ਜਾ ਚੁੱਕੇ ਨੇ। ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਡੀਜੀਪੀ ਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ, ਸੀਨੀਅਰ ਅਧਿਕਾਰੀਆਂ ਨੂੰ ਤਮਾਮ ਨਿਰਦੇਸ਼ ਦਿੱਤੇ ਗਏ ਨੇ। ਤਾਂ ਇੱਕ ਪਾਸੇ ਬਾਰਡਰ ਤੇ ਵੱਡੀ ਗਿਣਤੀ 'ਚ ਕਿਸਾਨ, ਤਾਂ ਦੂਜੇ ਪਾਸੇ ਪੂਰਾ ਜੋ ਮਸਲਾ ਹੈ ਕਿਸਾਨੀ ਅੰਦੋਲਨ ਦਾ, ਹਾਈ ਕੋਰਟ ਵੀ ਪਹੁੰਚਿਆ ਹੋਇਆ ਹੈ। ਭਲਕੇ ਹਾਈ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ ਤੇ ਅੱਜ ਜਦੋਂ ਹਰਿਆਣਾ ਸਰਕਾਰ ਨੇ ਹਾਈ ਕੋਰਟ 'ਚ ਤੁਰੰਤ ਸੁਣਵਾਈ ਦੀ ਗੱਲ ਕੀਤੀ ਤਾਂ ਤੁਰੰਤ ਸੁਣਵਾਈ ਤੋਂ ਇਨਕਾਰ ਕਰ ਦਿੱਤਾ। ਸੋ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, Khanauri Border ਦੀਆਂ ਤਸਵੀਰਾਂ ਨੇ, ਲਾਈਵ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਵੱਡੀ ਵੱਡੀ ਕ੍ਰੇਨ ਦੇਖ ਰਹੇ ਹੋ, ਟਰੈਕਟਰ ਦੇਖ ਰਹੇ ਹੋ, ਵੱਡੀ ਗਿਣਤੀ 'ਚ ਕਿਸਾਨ ਦੇਖ ਰਹੇ ਹੋ। ਆਪਣੇ ਸਾਜੋ ਸਮਾਨ ਦੇ ਨਾਲ ਕਿਸਾਨ ਲੈਸ ਨੇ, ਬਾਰਡਰਾਂ ਤੇ ਡਟੇ ਹੋਏ ਨੇ। ਕਿਸਾਨ ਆਗੂਆਂ ਦੇ ਵੱਲੋਂ ਲਗਾਤਾਰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਅੱਜ ਕੇਂਦਰ ਦੇ ਨਾਲ ਪੰਜਵੇਂ ਗੇੜ ਦੀ ਬੈਠਕ ਹੈ ਤੇ ਮੀਟਿੰਗ ਦੇ ਖਤਮ ਹੋਣ ਤੱਕ ਇੰਤਜ਼ਾਰ ਕਰਨਾ ਪਵੇਗਾ ਕਿ ਆਖਰ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ। ਉਸ ਤੋਂ ਬਾਅਦ ਕਿਸਾਨ ਵੇਖਣਗੇ ਕਿ ਅੱਗੇ ਦੀ ਰਣਨੀਤੀ ਕੀ ਹੋਏਗੀ। ਤੇ ਸਭ ਤੋਂ ਵੱਡਾ ਸਵਾਲ ਇਹੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਹਿਮਤੀ ਬਣੇਗੀ। ਉਦੋਂ ਤੱਕ ਲੋੜ ਹੈ ਕਿਸਾਨਾਂ ਨੂੰ ਸੰਜਮ ਬਣਾਏ ਰੱਖਣ ਦੀ, ਸ਼ਾਂਤੀ ਬਣਾਏ ਰੱਖਣ ਦੀ, ਤਾਂ ਜੋ ਕਿਸੇ ਤਰ੍ਹਾਂ ਦਾ ਤਣਾਅਪੂਰਨ ਮਾਹੌਲ ਪੈਦਾ ਨਾ ਹੋਵੇ। ਸੋ ਸ਼ੰਭੂ ਬਾਰਡਰ ਤੇ Khanauri Border ਦੀਆਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੋਵੇਂ ਹੀ ਬਾਰਡਰ ਤੇ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸਥਿਤੀ ਨੂੰ ਕਾਬੂ ਕਰਨ ਦੀ ਲੋੜ ਨਜ਼ਰ ਆ ਰਹੀ ਹੈ, ਸਥਿਤੀ ਹੱਥੋਂ ਬਾਹਰ ਹੁੰਦੀ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸੋ ਹਰਿਆਣਾ ਪੁਲਿਸ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗ ਰਹੀ ਹੈ, ਕਿਸਾਨ ਭੱਜ ਕੇ ਪਿੱਛੇ ਹੁੰਦੇ ਨੇ ਤਾਂ ਕਿ ਹੰਝੂ ਗੈਸ ਦੇ ਗੋਲੇ ਦੇ ਅਸਰ ਤੋਂ ਬਚਿਆ ਜਾ ਸਕੇ।
ਸੋ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਹੋਏ ਨੇ। ਕਿਸਾਨ ਆਗੂ ਨੇ, ਲੀਡ ਕਰਨ ਵਾਲੇ, ਕਿਸਾਨ ਆਗੂਆਂ ਦੇ ਪਿੱਛੇ ਤੁਰਨ ਵਾਲੇ ਨੌਜਵਾਨ ਨੇ, ਬਜ਼ੁਰਗ ਨੇ, ਵੱਡੀ ਗਿਣਤੀ 'ਚ ਪਹੁੰਚੇ ਨੇ। ਕਿਸਾਨ ਕਹਿੰਦੇ ਨੇ ਕਿ ਸਾਡੀਆਂ ਹੱਕੀ ਮੰਗਾਂ ਨੇ, ਅਸੀਂ ਆਪਣੀਆਂ ਹੱਕੀ ਮੰਗਾਂ ਲੈਣੀਆਂ ਨੇ, ਇਸੇ ਨੂੰ ਮਨਾਉਣ ਦੇ ਲਈ ਅਸੀਂ Delhi ਵੱਲ ਚੱਲੇ ਸਾਂ। ਸੋ ਦੇਖੋ, ਕੋਈ ਜ਼ਖਮੀ ਵੀ ਹੋਇਆ, ਕੋਈ ਫੱਟੜ ਵੀ ਹੋਇਆ, ਉਸ ਨੂੰ ਤੁਰੰਤ ਇਲਾਜ ਲਈ ਐਂਬੂਲੈਂਸ ਵੀ ਮੌਜੂਦ ਹੈ। ਸੋ ਕਿਸਾਨਾਂ ਦੇ ਵੱਲੋਂ ਮੂੰਹ ਢਕੇ ਗਏ ਨੇ, ਚਸ਼ਮੇ ਲਗਾਏ ਗਏ ਨੇ ਤਾਂ ਜੋ ਅਥਰੂ ਗੈਸ ਦਾ ਜੋ ਪ੍ਰਭਾਵ ਹੈ ਉਸ ਤੋਂ ਬਚਿਆ ਜਾ ਸਕੇ, ਸਾਡੇ ਸਰੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਵੇਖ ਸਕਦੇ ਹੋ ਕਿ ਹਰ ਇੱਕ ਕਿਸਾਨ ਦਾ ਮੂੰਹ ਢਕਿਆ ਹੋਇਆ। ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਯਤਨਸ਼ੀਲ ਨੇ, ਪਰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਲਗਾਤਾਰ ਕੀਤੀ ਗਈ ਹੈ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵੱਖ-ਵੱਖ ਕੈਮਰਿਆਂ ਰਾਹੀਂ ਤੁਹਾਨੂੰ ਅਸੀਂ ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ। ਸੋ ਲਗਾਤਾਰ ਅਨਾਉਂਸਮੈਂਟਾਂ ਹੋ ਰਹੀਆਂ ਨੇ। ਤਾਂ ਉਸ ਤੋਂ ਪਹਿਲਾਂ ਸਵੇਰ ਤੋਂ ਹੀ, ਬਲਕਿ ਜਦੋਂ ਤੋਂ ਇਹ ਪੂਰਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਿਸਾਨ ਆਗੂ ਇਹ ਅਪੀਲ ਕਰਦੇ ਆ ਰਹੇ ਨੇ ਕਿ ਸ਼ਾਂਤੀ ਬਣਾਈ ਰੱਖੀ ਜਾਏ। ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਕਿ ਜੋਸ਼ ਜ਼ਰੂਰੀ ਹੈ, ਪਰ ਜੋਸ਼ ਦੇ ਨਾਲ ਹੋਸ਼ ਬਣਾਈ ਰੱਖਣਾ ਬੇਹੱਦ ਲਾਜ਼ਮੀ ਹੈ। ਸੋ ਤਸਵੀਰਾਂ, ਕਿਉਂਕਿ ਜਾਣਕਾਰੀ ਮਿਲੀ ਸੀ ਕਿ ਕੁਝ ਕਿਸਾਨ ਆਪਣੇ ਟਰੈਕਟਰ ਲੈ ਕੇ Barricade ਦੇ ਨੇੜੇ ਪਹੁੰਚ ਚੁੱਕੇ ਨੇ ਤੇ ਇਸੇ ਦੇ ਕਾਰਨ ਹਰਿਆਣਾ ਪੁਲਿਸ ਦੇ ਵੱਲੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਸਰਕਾਰਾਂ ਦੇ ਵੱਲੋਂ ਟੇਬਲ ਟਾਕ ਦਾ ਰਾਹ ਖੁੱਲ੍ਹਾ ਛੱਡ ਦਿੱਤਾ ਗਿਆ ਹੈ। ਕਿਸਾਨ ਵੀ ਟਕਰਾਵ ਨਹੀਂ ਚਾਹੁੰਦੇ, ਸਰਕਾਰਾਂ ਵੀ ਟਕਰਾਅ ਨਹੀਂ ਚਾਹੁੰਦੀਆਂ, ਹਰ ਕੋਈ ਟੇਬਲ ਟਾਕ ਦੇ ਰਾਹੀਂ, ਗੱਲਬਾਤ ਦੇ ਰਾਹੀਂ ਮਸਲੇ ਦਾ ਹੱਲ ਚਾਹੁੰਦਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਅਸੀਂ ਕਿਸਾਨ ਆ, ਬਲਕਿ ਦੂਜੇ ਪਾਸੇ ਜੋ ਸੁਰੱਖਿਆ ਬਲ ਤਾਇਨਾਤ ਕੀਤਾ ਗਿਆ ਹੈ ਉਹ ਵੀ ਸਾਡੇ ਭੈਣ ਭਰਾ ਨੇ, ਉਹ ਵੀ ਹੀ ਸਾਡੇ ਵਰਗੇ ਨੇ, ਇਸ ਲਈ ਕਿਸੇ ਤਰ੍ਹਾਂ ਦੀ ਕੋਈ ਟਕਰਾਅ ਵਾਲੀ ਸਥਿਤੀ ਪੈਦਾ ਨਹੀਂ ਹੋਣੀ ਚਾਹੀਦੀ, ਇਸ ਲਈ ਸ਼ਾਂਤੀ ਬਣਾਏ ਰੱਖਣਾ ਬੇਹੱਦ ਲਾਜ਼ਮੀ ਹੈ। ਤਾਂ ਕਿਸਾਨ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ, ਸੁਰੱਖਿਆ ਦੇ ਉਹਨਾਂ ਦੇ ਵੱਲੋਂ ਪ੍ਰੋਪਰ ਪ੍ਰਬੰਧ ਕੀਤੇ ਗਏ ਨੇ। ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਜੋ ਐਕਸ਼ਨ ਲਿਆ ਜਾਏਗਾ ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕੇ, ਇਸ ਦਾ ਮੁਕੰਮਲ ਪ੍ਰਬੰਧ ਕਰਕੇ ਕਿਸਾਨ ਪਹੁੰਚੇ ਨੇ। ਪਰ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਕਿਸਾਨਾਂ ਨੂੰ ਅੱਗੇ ਵਧਣ ਤੋਂ ਕਿਵੇਂ ਰੋਕਣਾ ਹੈ, ਸਥਿਤੀ ਨੂੰ ਕਿਵੇਂ ਕਾਬੂ 'ਚ ਰੱਖਣਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਬਹਾਲ ਰੱਖੀ ਜਾਣੀ ਚਾਹੀਦੀ ਹੈ, ਇਸ ਦੇ ਪ੍ਰਬੰਧ ਵੀ ਕੀਤੇ ਗਏ ਨੇ। ਸੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਐਕਸਕਲੂਸਿਵ ਤਸਵੀਰਾਂ ਨੇ, ਵੱਖ-ਵੱਖ ਕੈਮਰਿਆਂ ਰਾਹੀਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਸੋ ਕਿਸਾਨਾਂ ਦੀਆਂ ਬਾਰਾਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਖਾਸ ਮੰਗਾਂ ਨੇ, ਜਿਸ ਤੋਂ ਸਭ ਤੋਂ ਵੱਡੀ ਮੰਗ ਐਮਐਸਪੀ ਦੇ ਕਾਨੂੰਨੀ ਗਰੰਟੀ ਦੀ ਹੈ, ਕਿਸਾਨਾਂ ਦੇ ਕਰਜ਼ਾ ਮਾਫੀ ਦੀ ਮੰਗ ਹੈ, ਡਬਲਯੂ ਟੀ ਓ ਚੋਂ ਭਾਰਤ ਨੂੰ ਬਾਹਰ ਰੱਖਣ ਜਾਣ ਦੀ ਮੰਗ ਹੈ, ਪ੍ਰਦੂਸ਼ਣ ਐਕਟ ਦੇ ਵਿੱਚੋਂ ਖੇਤੀਬਾੜੀ ਤੇ ਕਿਸਾਨਾਂ ਨੂੰ ਬਾਹਰ ਰੱਖੇ ਜਾਣ ਦੀ ਮੰਗ ਹੈ, ਕਿਸਾਨਾਂ ਦੇ ਪੈਨਸ਼ਨ ਦੀ ਮੰਗ ਹੈ, ਮਨਰੇਗਾ ਨੂੰ ਲੈ ਕੇ ਮੰਗ ਹੈ। ਸੋ ਤਮਾਮ ਤਰ੍ਹਾਂ ਦੀਆਂ ਮੰਗਾਂ ਨੇ ਜੋ ਕਿਸਾਨਾਂ ਦੀਆਂ ਨੇ, ਜਿਨ੍ਹਾਂ ਨੂੰ ਕਿਸਾਨ ਕਹਿੰਦੇ ਨੇ ਕਿ ਕੇਂਦਰ ਸਾਡੀ ਮੰਗਾਂ ਨੂੰ ਸਮਝੇ, ਸਾਡੀਆਂ ਮੰਗਾਂ ਨੂੰ ਮੰਨੇ। ਪਰ ਜੋ ਰੇੜਕਾ ਲਗਾਤਾਰ ਬਣਿਆ ਹੋਇਆ ਉਹ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਬਣਿਆ ਹੋਇਆ। ਕਿਸਾਨ ਚਾਹੁੰਦੇ ਨੇ ਕਿ ਸਵਾਮੀਨਾਥਨ ਰਿਪੋਰਟ ਦੀਆਂ ਜੋ ਸਿਫਾਰਸ਼ਾਂ ਸਨ, ਉਸ ਦੇ ਅਕੋਰਡਿੰਗ, ਉਸ ਦੇ ਅਨੁਸਾਰ ਉਹਨਾਂ ਨੂੰ ਐਮਐਸਪੀ ਦਿੱਤਾ ਜਾਏ। ਸਵਾਮੀਨਾਥਨ ਰਿਪੋਰਟ ਕੀ ਕਹਿੰਦੀ ਹੈ? ਤਿੰਨ ਤਰ੍ਹਾਂ ਦਾ ਫਾਰਮੂਲਾ ਦਿੱਤਾ, A two, A two F L, C two ਪੰਜਾਹ ਪਰਸੈਂਟ। ਤੇ ਕਿਸਾਨ ਚਾਹੁੰਦੇ ਨੇ ਕਿ ਸਾਨੂੰ C two ਪੰਜਾਹ ਫੀਸਦ ਦੇ ਹਿਸਾਬ ਦੇ ਨਾਲ ਐਮਐਸਪੀ ਦਿੱਤਾ ਜਾਏ। ਤਾਂ ਉਧਰ ਦੂਜੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਸਾਡਾ ਆਪਣਾ ਗਣਿਤ ਹੈ, ਆਪਣੇ ਤਰਕ ਨੇ ਕਿ ਸਰਕਾਰ ਦੇ ਵੱਲੋਂ ਵੱਖ-ਵੱਖ ਸੁਝਾਅ ਦਿੱਤੇ ਜਾ ਰਹੇ ਨੇ। ਅਠਾਰਾਂ ਫਰਵਰੀ ਦੀ ਬੈਠਕ ਦੇ ਵਿੱਚ ਸਰਕਾਰ ਦੇ ਵੱਲੋਂ ਸੁਝਾਅ ਦਿੱਤਾ ਗਿਆ ਐਮਐਸਪੀ ਨੂੰ ਲੈ ਕੇ ਕਿ ਪੰਜ ਹੋਰ ਫਸਲਾਂ ਤੇ ਐਮਐਸਪੀ ਲਾਈ ਜਾਏਗੀ, ਉਸ ਨੂੰ ਖਰੀਦਿਆ ਜਾਏਗਾ। ਪੰਜ ਸਾਲਾਂ ਦਾ ਕਰਾਰ ਕੀਤਾ ਗਿਆ, ਜਿਸ ਦੇ ਵਿੱਚ ਤਿੰਨ ਦਾਲਾਂ ਸਨ, ਇੱਕ ਮੱਕਾ ਤੇ ਦੂਜੀ ਕਪਾਹ, ਜਿਸ ਨੂੰ ਕਿਹਾ ਗਿਆ ਕਿ ਸਰਕਾਰ ਪੂਰਨ ਤੌਰ ਤੇ ਖਰੀਦੇਗੀ। ਪਰ ਕਿਸਾਨਾਂ ਨੂੰ ਉਹ ਪ੍ਰਸਤਾਵ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਲੱਗਿਆ, ਪ੍ਰਸਤਾਵ ਨੂੰ ਠੁਕਰਾ ਦਿੱਤਾ ਗਿਆ, ਸੁਝਾਅ ਨੂੰ ਰੱਦ ਕਰ ਦਿੱਤਾ ਗਿਆ ਤੇ ਹੁਣ Delhi ਕੂਚ ਦਾ ਐਲਾਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਬਾਰਡਰਾਂ ਤੇ ਪਹੁੰਚੇ ਹੋਏ ਨੇ। Khanauri Border ਹੋਵੇ, ਸ਼ੰਭੂ ਬਾਰਡਰ ਹੋਵੇ, ਵੱਡੀ ਗਿਣਤੀ 'ਚ ਕਿਸਾਨਾਂ ਦਾ ਹਜੂਮ ਨਜ਼ਰ ਆ ਰਿਹਾ ਹੈ। ਪਰ ਗੱਲਬਾਤ ਦਾ ਸੱਦਾ ਕੇਂਦਰ ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ ਹੈ। ਪੰਜਵੇਂ ਗੇੜ ਦੀ ਬੈਠਕ ਹੈ। ਅੱਜ ਇੱਕ ਪਾਸੇ ਬੈਠਕ ਹੋਏਗੀ ਤਾਂ ਦੂਜੇ ਪਾਸੇ ਕਿਸਾਨ ਲਗਾਤਾਰ ਬਾਰਡਰ ਤੇ ਡਟੇ ਹੋਏ ਨੇ। ਚੁਣੌਤੀ ਕਿਸਾਨ ਆਗੂਆਂ ਦੇ ਲਈ ਘੱਟ ਨਹੀਂ ਹੋਏਗੀ, ਪਰ ਜ਼ਰੂਰੀ ਹੈ ਕਿਸਾਨ ਇਸ ਗੱਲ ਨੂੰ ਸਮਝਣ ਕਿ ਜਦੋਂ ਤੱਕ ਬੈਠਕ ਖਤਮ ਨਹੀਂ ਹੁੰਦੀ, ਕਿਸਾਨ ਆਗੂ ਕੋਈ ਨਤੀਜੇ ਦਾ ਐਲਾਨ ਨਹੀਂ ਕਰਦੇ, ਉਦੋਂ ਤੱਕ ਸ਼ਾਂਤੀ ਬਣਾਈ ਰੱਖੀ ਜਾਏ, ਸੰਜਮ ਨਾਲ ਕੰਮ ਲਿਆ ਜਾਏ।
ਮੀਟਿੰਗ ਕਰ ਰਹੇ ਨੇ। ਕਿਉਂ? ਤੁਹਾਡੇ ਇਕੱਠ ਦਾ ਉਹਨਾਂ ਨੂੰ ਡਰ ਹੈ, ਭੈ ਹੈ। ਜੇ ਏਦਾਂ ਹੀ ਡਰ ਭੈ ਬਣਾ ਕੇ ਰੱਖਣਾ ਤੇ ਸੰਯਮ ਨਾਲ ਰਹਿਣਾ।
ਸੋ ਲਗਾਤਾਰ ਅਨਾਉਂਸਮੈਂਟਾਂ ਹੋ ਰਹੀਆਂ ਨੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵਜਿੱਦ ਨੇ, ਮੰਗਾਂ ਮਨਵਾਉਣ ਲਈ ਵਜਿੱਦ ਨੇ ਤੇ ਲਗਾਤਾਰ ਬੀਤੇ ਅੱਠ ਦਿਨਾਂ ਤੋਂ ਅੱਜ ਨੌਵਾਂ ਦਿਨ ਹੈ ਬਾਰਡਰਾਂ ਤੇ ਡਟੇ ਹੋਏ ਨੇ।
ਇਸ ਕਰਕੇ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਇੱਕ ਦੋ ਨਾਰਾ ਲਾ ਕੇ ਫਤਿਹ ਬੁਲਾ ਲੈਣੀ ਹੈ। ਕਿਸਾਨ ਮਜ਼ਦੂਰ ਏਕਤਾ! ਪਿਆਰ ਨਹੀਂ ਕਰਦੇ ਧਰਨੇ ਨੂੰ, ਕਿਸੇ ਦੀ ਬਾਂਹ ਨਹੀਂ ਫੜੀ ਹੋਈ।
ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਜੇ Delhi ਜਾਣਾ ਹੈ ਤਾਂ Delhi ਸ਼ਾਂਤਮਈ ਤਰੀਕੇ ਦੇ ਨਾਲ ਜਾਣ ਦਿੱਤਾ ਜਾਏ, ਕਿਉਂਕਿ ਪ੍ਰਦਰਸ਼ਨ ਕਰਨਾ ਉਹਨਾਂ ਦਾ ਜਮਹੂਰੀ ਹੱਕ ਹੈ।
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਇਸੇ ਤਰ੍ਹਾਂ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੜਕਸਾਰ ਅੱਜ ਪ੍ਰੈਸ ਕਾਨਫਰੰਸ ਹੁੰਦੀ ਹੈ ਸ਼ੰਭੂ ਬਾਰਡਰ ਤੇ ਕਿਸਾਨ ਆਗੂਆਂ ਦੇ ਵੱਲੋਂ ਤੇ ਸਿੱਧੀ ਸਿੱਧੀ ਗੁਹਾਰ ਹਾਈ ਕਮਾਨ, ਕੇਂਦਰ ਦੀ ਹਾਈ ਕਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਗਾਈ ਜਾਂਦੀ ਹੈ, ਦੇਸ਼ ਦੇ ਵਜ਼ੀਰ ਆਜ਼ਮ ਨੂੰ ਲਗਾਈ ਜਾਂਦੀ ਹੈ ਕਿ ਸਾਡੀਆਂ ਮੰਗਾਂ ਨੂੰ ਸਮਝਿਆ ਜਾਏ, ਸਾਡੇ ਸਾਹਮਣੇ ਜੋ ਮੁਸ਼ਕਲਾਂ ਨੇ ਉਸ ਨੂੰ ਦੇਖਿਆ ਜਾਏ ਤੇ ਸਾਡੀਆਂ ਮੰਗਾਂ ਨੂੰ ਮੰਨਿਆ ਜਾਏ।
ਇਹ ਸਨ ਹਰਭਜਨ ਸਿੰਘ ਬਾਜਵਾ ਬੀਜੇਪੀ ਦੁਆਬਾ ਤੋਂ। ਉਹ ਭਾਈ ਅਗਲੇ ਬੁਲਾਰੇ ਅਗਲੇ ਬੁਲਾਰੇ ਗੁਰਿੰਦਰ ਸਿੰਘ ਜੀ ਪੰਗੂ ਸ਼ੇਰੇ ਪੰਜਾਬ ਯੂਨੀਅਨ ਤੋਂ ਸੂਬਾ ਪ੍ਰਧਾਨ ਆ, ਉਹ ਜੇ ਕਿਤੇ ਭਾਈ ਆਵਾਜ਼ ਸੁਣਦੇ ਆ ਤੇ ਉਹ ਆ ਜਾਣ। ਅਮਨਦੀਪ ਸਿੰਘ ਸੂਬਾ ਮੀਤ ਪ੍ਰਧਾਨ ਪਗੜੀ ਸੰਭਾਲ ਲਹਿਰ ਦੇ, ਉਹ ਵੀ ਕਿਤੇ ਸਟੇਜ ਦੇ ਨਜ਼ਦੀਕ ਆ ਤੇ ਉਹ ਵੀ ਆ ਜਾਣ।
ਤੇ ਪੂਰੀ ਸਥਿਤੀ ਨੂੰ ਵੇਖਦਿਆਂ ਕੇਂਦਰ ਦੇ ਵੱਲੋਂ ਗੱਲਬਾਤ ਦਾ ਸੱਦਾ ਕਿਸਾਨ ਆਗੂਆਂ ਨੂੰ ਦਿੱਤਾ ਗਿਆ ਹੈ।
ਐਡਵੋਕੇਟ ਹਰਦੀਪ ਸਿੰਘ ਬਾਸੀ ਭਾਈ ਉਹ ਸਟੇਜ ਕੋਲ ਆਉਣ, ਉਹਨਾਂ ਦੇ ਸਾਥੀ ਕੋਈ ਉਹਨਾਂ ਨੂੰ ਮਿਲਣਾ ਚਾਹੁੰਦੇ ਆ।
ਪੰਜਵੇਂ ਗੇੜ ਦੀ ਬੈਠਕ ਹੋਏਗੀ। ਇਸ ਤੋਂ ਪਹਿਲਾਂ ਚਾਰ ਮੀਟਿੰਗਾਂ ਹੋਈਆਂ, ਚਾਰੇ ਮੀਟਿੰਗਾਂ ਬੇਸਿੱਟਾ ਰਹੀਆਂ ਨੇ।
ਉਹ ਸਟੇਜ ਵਾਲ ਜਿਹੜੀ ਗੱਡੀ ਤੋਂ ਸਟੇਜ ਚਲਾਈ ਜਾ ਰਹੀ, ਉਹ ਉਹਦੇ ਲਾਗੇ ਹੀ ਖੜੇ ਆ ਹਰਦੀਪ ਸਿੰਘ ਜੀ ਬਾਸੀ ਐਡਵੋਕੇਟ, ਉਹ ਸਟੇਜ ਦੇ ਲਾਗੇ ਆ ਕੇ ਮਿਲ ਲੈਣ।
ਤਮਾਮ ਲੰਬੇ ਘੰਟੇ ਤੱਕ ਇਹ ਮੀਟਿੰਗਾਂ ਚੱਲੀਆਂ ਨੇ, ਪੰਜ ਘੰਟੇ ਤੋਂ ਉੱਪਰ ਇਹ ਮੀਟਿੰਗਾਂ ਚੱਲੀਆਂ ਨੇ ਤੇ ਅੱਜ ਇੱਕ ਵਾਰ ਫਿਰ ਤੋਂ ਪੰਜਵੇਂ ਦੌਰ ਦੀ ਵਾਰਤਾ ਹੋਏਗੀ। ਰਾਊਂਡ ਪੰਜ ਦੇ ਵਿੱਚ ਕੀ ਗੱਲਬਾਤ ਬਣ ਸਕੇਗੀ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਉਦੋਂ ਤੱਕ ਲੋੜ ਹੈ ਸ਼ਾਂਤੀ ਬਣਾਈ ਰੱਖੀ ਜਾਏ, ਸੰਜਮ ਨਾਲ ਨਾਲ ਕੰਮ ਲਿਆ ਜਾਏ, ਜੋਸ਼ ਦੇ ਨਾਲ ਨਾਲ ਹੋਸ਼ ਬਣਾਈ ਰੱਖਿਆ ਜਾਏ ਤਾਂ ਜੋ ਸਥਿਤੀ
ਜਸਪ੍ਰੀਤ ਸਿੰਘ ਚਮਕੌਰ ਸਾਹਿਬ ਤੋਂ ਭਾਈ, ਉਹ ਵੀ ਆ ਪ੍ਰੈਸ ਵਾਲਿਆਂ ਦੀ ਤੇ ਉਹ ਵੀ ਵੈਨ ਖੜੀ ਆ, ਉੱਥੇ ਆਣ ਕੇ ਆਪਣੇ ਸਾਥੀਆਂ ਨੂੰ ਮਿਲ ਲੈਣ। ਮੋਬਾਈਲ ਭਾਈ ਗੁੰਮ ਹੋਇਆ ਨੌਜਵਾਨਾਂ ਦੇ, ਜੇ ਕਿਸੇ ਵੀਰ ਨੂੰ ਭਾਈ ਕਿਸੇ ਨੌਜਵਾਨ ਦਾ ਮੋਬਾਈਲ ਮਿਲਿਆ।
ਤਾਂ ਜੋ ਸਥਿਤੀ ਤਣਾਅਪੂਰਨ ਨਾ ਹੋਵੇ। ਸੋ shambhu border ਦੀਆਂ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਤਾਂ Khanauri Border ਦੀਆਂ ਵੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿਸਾਨ ਜੁਟੇ ਨੇ, ਜਿੱਥੇ ਸਥਿਤੀ ਕਿਤੇ ਕਿਤੇ ਹੱਥੋਂ ਬਾਹਰ ਹੁੰਦੀ ਨਜ਼ਰ ਆਉਂਦੀ ਹੈ, ਕਿਤੇ ਆਮ ਵਾਂਗ ਹੁੰਦੀ ਨਜ਼ਰ ਆਉਂਦੀ ਹੈ। ਤੇ ਹਰਿਆਣਾ ਪੁਲਿਸ ਦੇ ਵੱਲੋਂ Khanauri Border ਤੇ ਵੀ ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ।
ਤੁਸੀਂ ਦੇਖੋ ਕਿ Khanauri Border ਦੇ ਉੱਤੇ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਧਰੋਂ ਸੁੱਟਣੇ ਸ਼ੁਰੂ ਕਰ ਦਿੱਤੇ ਨੇ, ਪਰ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਅੱਗੇ ਤੱਕ ਆ ਕੇ ਜਿਹੜੀ ਪੈਰਾਮਿਲਟਰੀ ਫੋਰਸ ਹੈ, ਅੱਗੇ ਤੱਕ ਆ ਕੇ ਜਿਹੜੀ ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ। ਕਿਵੇਂ ਇੱਥੇ ਜਿਹੜੀ ਭਗਦੜ ਮੱਚੀ ਹੋਈ ਹੈ। ਦੂਜੇ ਪਾਸੇ ਐਂਬੂਲੈਂਸ ਐਂਬੂਲੈਂਸ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਐਂਬੂਲੈਂਸ ਹੈ ਜਿਹੜੀ ਅੱਗੇ ਲਿਜਾ ਰਹੀ ਹੈ। ਤੁਸੀਂ ਦੇਖੋ ਕਿ ਲਗਾਤਾਰ ਜਿਹੜਾ ਯੂਥ ਹੈ ਉਹ ਇੱਥੇ ਕਹਿ ਰਹੇ ਸੀ, ਹੁਣ ਐਂਬੂਲੈਂਸ ਇੱਥੇ ਸਿਹਤ ਵਿਭਾਗ ਵੱਲੋਂ ਲਿਆਂਦੀ ਗਈ ਹੈ। ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਅੱਗੇ ਲਿਜਾਣ ਦੇ ਵਿੱਚ ਜਿਹੜੀ ਐਂਬੂਲੈਂਸ ਹੈ ਹਸਪੀਟਲ ਦੇ ਵਿੱਚ ਲੈ ਕੇ ਜਾਊਗੀ, ਕਿਉਂਕਿ ਜ਼ਿਆਦਾ ਭੀੜ ਹੋਣ ਕਰਕੇ ਐਂਬੂਲੈਂਸ ਨੂੰ ਕਿਤੇ ਅੱਗੇ ਜਾਣ ਲਈ ਜ਼ਰੂਰ ਥੋੜਾ ਟਾਈਮ ਲੱਗਦਾ ਹੈ। Khanauri Border ਦੇ ਉੱਤੇ ਤੁਸੀਂ ਦੇਖੋ ਇਹ ਨੌਜਵਾਨ ਹੈ ਜਿਹੜਾ ਇਹ ਜਿਹੜਾ ਅੱਥਰੂ ਗੈਸ ਦਾ ਗੋਲਾ ਚਲਾਇਆ ਗਿਆ ਉਧਰੋਂ, ਜਿਹੜੇ ਲਗਾਤਾਰ ਐਕਸਪਾਇਰੀ ਡੇਟ ਦੇ ਗੋਲੇ ਨੇ ਲਗਾਤਾਰ ਚਲਾਏ ਜਾ ਰਹੇ ਨੇ। ਜਿਹੜੇ ਬਜ਼ੁਰਗ ਨੇ ਉਹ ਲਗਾਤਾਰ ਇੱਥੋਂ ਫੱਟੜ ਹੋ ਰਹੇ ਨੇ, ਜਿਹੜੇ ਇੱਧਰ ਦੂਜੇ ਸਾਈਡ ਤੇ ਐਂਬੂਲੈਂਸ ਰਾਹੀਂ ਫੱਟੜਾਂ ਨੂੰ ਅੱਗੇ ਲਿਜਾ ਰਹੇ ਹੈ। ਬਾਈ ਜੀ, ਇਹ ਕਿੱਥੋਂ ਕਿੱਥੋਂ ਮਿਲਿਆ ਇਹ ਤੁਹਾਨੂੰ?
ਇਹ ਆਪਾਂ ਮੂਰੇ ਗਏ ਸੀ ਬਾਰਡਰ ਤੇ ਜਮੀ ਬਿਲਕੁਲ, ਉੱਥੇ ਪੈਰਾਂ 'ਚ ਆ ਕੇ ਡਿੱਗਿਆ ਤੇ ਮੇਰੇ ਕੋਲ ਪਹਿਲੀ ਮੈਂ ਖੱਦਰ ਦੀ ਬੋਰੀ ਲੈ ਕੇ ਗਿਆ ਸੀ ਆਪਦੀ ਸੇਫਟੀ ਵਾਸਤੇ। ਮੈਂ ਨਾਲ ਦੀ ਨਾਲ ਮੇਰਾ ਦਿਮਾਗ ਚੱਲਿਆ, ਮੈਨੂੰ ਉੱਥੇ ਹੀ ਬੰਦ ਕਰ ਦਿੱਤਾ ਤੇ ਜੇ ਖੁੱਲਦਾ ਨਹੀਂ ਬਾਉ ਨੂੰ ਤੂੰ ਅੱਖਾਂ 'ਚ ਲੱਗਦਾ, ਤੇ ਉੱਥੇ ਡਿੱਗਦੇ ਤੇ ਉੱਥੇ ਉਹਨਾਂ ਨੇ ਕਟਾਈ ਵੀ ਸ਼ੁਰੂ ਕਰ ਦਿੱਤੀ ਸੀ।
ਹਾਂ, ਕਿ ਕਿੰਨੇ ਕਿੰਨੇ ਕੁ ਲੋਕ ਨੇ ਜਿਹੜੇ ਫੱਟੜ ਹੋਏ ਆ ਉੱਥੇ?
ਫੱਟੜ ਬਹੁਤ ਹੋਏ ਜੀ, ਅੱਠ ਨੌ ਪਤਾ ਪੱਕਾ ਹੀ ਹੋਇਆ, ਪੈਰਾਂ 'ਚ ਵੱਜਿਆ ਜਿਨ੍ਹਾਂ ਦੇ ਰਾਬੜ ਦੇ ਗੋਲੇ ਜੀ।
ਹੂੰ
ਤੇ ਬਹੁਤ ਬੁਰਾ ਹਾਲ ਹੋ ਰਿਹਾ ਜੀ, ਅੱਖਾਂ ਨਾਲ ਸਾਰਿਆਂ ਦਾ ਮੂੰਹ ਮੱਚਣ ਲੱਗ ਰਿਹਾ ਹੈਗਾ। ਬਹੁਤ ਧੱਕਾ ਕਰ ਰਹੀ ਹੈ ਸਰਕਾਰ ਇਹ ਤਾਂ ਆਪਣੇ ਕਿਸਾਨਾਂ ਨਾਲ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ? ਪੀਸਫੁਲੀ ਚੱਲ ਰਿਹਾ।
ਰਬੜ ਦੀਆਂ ਗੋਲੀਆਂ ਵੀ ਚੱਲ ਰਹੀਆਂ ਜੀ, ਨਾਲ ਗੋਲੀਆਂ ਦਾ ਪੂਰਾ ਇਸਤੇਮਾਲ ਕੀਤਾ ਜਾ ਰਿਹਾ ਜੀ।
ਉਹਨਾਂ ਨਾਲ ਸੱਟਾਂ ਲੱਗਦੀਆਂ ਨੇ ਬਹੁਤ ਜ਼ਿਆਦਾ, ਇਹ ਬੇਹੋਸ਼ ਕਰਦਾ ਜੀ ਆਪਣਾ।
ਹਾਂਜੀ, ਉਹਨਾਂ ਨਾਲ ਸੱਟਾਂ ਲੱਗਦੀਆਂ ਜੀ, ਬਹੁਤ ਜ਼ਿਆਦਾ, ਫਿਰ ਭੱਜ ਦੌੜ ਮੱਚਦੀ ਆ ਜੀ, ਫਿਰ ਨੁਕਸਾਨ ਜ਼ਿਆਦਾ ਹੋ ਰਿਹਾ ਜੀ।
ਬਿਲਕੁਲ ਜੀ, ਰਬੜ ਦੀਆਂ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਬਾਰਾਂ ਬੋਰ ਦੇ ਜਿਹੜੇ ਰੌਂਦ ਸੀ ਸਰਲੇ ਸਰਲਿਆਂ ਵਾਲੇ ਦੋ ਨੰਬਰ ਰੌਂਦ, ਉਹ ਵੀ ਚਲਾਏ ਗਏ ਸੀ। ਹੁਣ ਇੱਥੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਬਣੇ ਹੋਏ ਨੇ। ਲਗਾਤਾਰ ਜਿਹੜੇ ਕਿਸਾਨ ਨੇ ਉਹ ਕਿਸਾਨ ਨੇ ਜਿਹੜੇ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਸ਼ਾਂਤੀਪੂਰਵਕ, ਪਰ ਉਧਰਲੀ ਸਾਈਡ ਤੋਂ ਵਾਇਲੈਂਸ ਕਰਕੇ ਇਹਨਾਂ ਦਾ ਕਹਿਣਾ ਕਿ ਸਾਡੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਵਾੜੇ ਗਏ ਨੇ, ਉਹ ਸ਼ਰਾਰਤ ਕਰਕੇ ਜਿਹੜੀ ਜਿਹੜੀ ਫਾਇਰਿੰਗ ਆ ਉਹ ਕੀਤੀ ਗਈ ਹੈ। ਪਰ ਹੁਣ ਜਿਹੜੀਆਂ ਤਸਵੀਰਾਂ ਨੇ ਲੋਕ ਜਿਹੜੀ ਇੱਥੋਂ ਅੱਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਹੋਰ ਵੀ ਤਸਵੀਰਾਂ ਦੇਖਣ ਲਈ ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Khanauri.
ਸੋ ਸ਼ੰਭੂ ਤੇ Khanauri Border ਦੀਆਂ ਤਸਵੀਰਾਂ, ਹਾਲਤ ਜੋ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ। ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ, ਰਬੜ ਦੀਆਂ ਬੁਲਟਸ ਚਲਾਈਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਸੱਟਾਂ ਲੱਗ ਰਹੀਆਂ ਨੇ ਤੇ ਕਿਸਾਨ ਜੋ ਨੇ ਫੱਟੜ ਹੋ ਰਹੇ ਨੇ। ਸੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਫਿਲਹਾਲ ਇੱਕ ਬ੍ਰੇਕ ਲਈ ਰੁਕਦੇ।